ਦੋਰਾਹਾ ਦੇ ਨੇੜਲੇ ਪਿੰਡ ਚਣਕੋਈਆਂ ਖੁਰਦ ਵਿਖੇ ਪੁਲਿਸ ਵੱਲੋਂ ਪਰਾਲੀ ਨਾ ਸਾੜਨ ਦੇ ਸੰਬੰਧ ਦੇ ਵਿੱਚ ਪਿੰਡ ਵਾਸੀਆਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਰੂਪ ਦੇ ਵਿੱਚ ਐਸਪੀ ਡੀ ਪਵਨਜੀਤ ਚੌਧਰੀ, ਐਸਡੀਐਮ ਪਾਇਲ ਪ੍ਰਦੀਪ ਬੈਂਸ, ਡੀਐਸਪੀ ਪਾਇਲ ਅਤੇ ਦੋਰਾਹਾ ਥਾਣਾ ਦੇ ਐਸਐਚਓ ਪਹੁੰਚੇ। ਇਸ ਮੌਕੇ ਹਾਜ਼ਰ ਪਿੰਡ ਵਾਸੀਆਂ ਨੂੰ ਪਰਾਲੀ ਨਾ ਸਾੜਨ ਲਈ ਪ੍ਰੇਰਿਤ ਕੀਤਾ ਗਿਆ ਤੇ ਪਰਾਲੀ ਸਾੜਨ ਦੇ ਦੁਸ਼ਪ੍ਰਭਾਵਾਂ ਬਾਰੇ ਦੱਸਿਆ ਗਿਆ। ਸਾਹਿਬ, ਚਣਕੋਈਆਂ ਖੁਰਦ ਪਹੁੰਚੇ ਹੋ, ਕੀ ਮਾਮਲਾ?
ਅਸੀਂ ਜੋ ਸਰਕਾਰ ਦੀਆਂ ਹਦਾਇਤਾਂ ਨੇ, ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਣੇ ਪੁਲਿਸ ਜ਼ਿਲ੍ਹਾ ਖੰਨਾ ਦੇ ਜਿਹੜੇ ਸਾਡੇ ਦਿਹਾਤ ਦੇ ਏਰੀਏ ਨੇ, ਉਹਨਾਂ ਦੇ ਵਿੱਚ ਜਾ ਕੇ ਅਸੀਂ ਕਿਸਾਨ ਭਾਈਆਂ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਹਾਂ। ਮੀਟਿੰਗਾਂ ਦੇ ਵਿੱਚ ਡੀਐਸਪੀ, ਕੰਸਰਨਡ ਐਸਡੀਐਮ ਸਾਹਿਬ, ਹਲਕਾ ਅਫਸਰ, ਐਸਐਚਓ, ਮੁੱਖ ਅਫਸਰ, ਹਰ ਆਪਣੀ ਡਿਊਟੀ ਦੇ ਮੁਤਾਬਕ ਆ ਕੇ ਅਸੀਂ ਇਹਨਾਂ ਦੇ ਵਿੱਚ ਬੈਠ ਕੇ ਕੁਝ ਇਸ ਇਸ਼ੂ ਤੇ ਗੱਲਾਂ ਬਾਤਾਂ ਕੀਤੀਆਂ ਹੈ ਕਿ ਤਾਂ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ ਔਰ ਜਿਹੜਾ ਐਨਵਾਇਰਮੈਂਟ ਹੈ ਉਹਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਹੋਰ ਆਪਾਂ ਕਿਵੇਂ ਵੱਧ ਤੋਂ ਵੱਧ ਸਹਾਈ ਚੀਜ਼ਾਂ ਹੋ ਸਕਦੀਆਂ ਨੇ। ਕੋਈ ਸਾਇੰਟੀਫਿਕਲੀ ਚੀਜ਼ਾਂ ਨੇ, ਐਗਰੀਕਲਚਰ ਨਾਲ ਰਿਲੇਟਡ ਸੀਗੀਆਂ, ਉਹ ਡਿਸਕਸ ਕੀਤੀਆਂ। ਜਿਹੜੇ ਹੋਰ ਮਹਿਕਮੇ ਨੇ ਕੰਸਰਨਡ, ਕੋਈ ਐਗਰੀਕਲਚਰ ਮਹਿਕਮਾ ਹੈ ਜਾਂ ਕਿ ਹੋਰ ਮਹਿਕਮੇ ਦੇ ਕਿਸੇ ਅਫਸਰ ਦੀ ਡਿਊਟੀ ਆ, ਉਹ ਵੀ ਐਸਡੀਐਮ ਸਾਹਿਬ ਨੇ ਤੁਹਾਨੂੰ ਡਿਟੇਲ 'ਚ ਵੀ ਦੱਸ ਸਕਦੇ ਆ। ਸ਼ਾਰਟਕਟ ਇਹ ਹੈ ਕਿ ਇਹਨਾਂ ਨੇ ਇੱਕ ਕਲਸਟਰ ਬਣਾ ਕੇ ਅਸੀਂ ਟੀਮਾਂ ਜੁਆਇੰਟਲੀ ਬਣਾਈਆਂ ਹੋਈਆਂ ਨੇ, ਐਸਐਚਓ ਲੈਵਲ ਤੇ, ਸਿਵਲ ਦੇ ਮਹਿਕਮੇ, ਡੀਐਸਪੀ ਲੈਵਲ ਤੇ, ਐਸਡੀਐਮ ਸਾਹਿਬ, ਇਦਾਂ ਹੀ ਥੱਲੜੇ ਲੈਵਲ ਤੇ ਜਿਹੜੇ ਕਲਸਟਰ ਬਣਾ ਕੇ ਏਐਸਆਈ, ਜੈਲ ਅਫਸਰ, ਨਾਲ ਇਹਨਾਂ ਦੇ ਪਟਵਾਰੀ, ਕਾਨੂੰਗੋ, ਮੇਰਾ ਕਹਿਣ ਦਾ ਭਾਵ ਹਰ ਮਹਿਕਮਾ ਇਹਦੇ ਵਿੱਚ ਇਨਵੋਲਵ ਕਰਕੇ ਅਸੀਂ ਪੁਲਿਸ, ਖਾਸ ਤੌਰ ਤੇ ਸਾਡੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਮੁਤਾਬਕ ਅਸੀਂ ਸਟੱਬਲ ਬਰਨਿੰਗ ਦੇ ਇਸ਼ੂ ਤੇ ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗ ਕਰਦੇ, ਜਿਹਦੇ ਤਹਿਤ ਅੱਜ ਅਸੀਂ ਚਣਕੋਈਆਂ ਖੁਰਦ ਵਿੱਚ ਮੀਟਿੰਗ ਕੀਤੀ। ਲੋਕਾਂ ਦਾ ਬੜਾ ਅੱਛਾ ਹੁੰਗਾਰਾ ਰਿਹਾ ਔਰ ਬਹੁਤ ਸਾਰਾ ਵਿਚਾਰ ਵਟਾਂਦਰਾ ਸਾਡਾ ਹੋਇਆ ਤਾਂ ਕਿ ਇਹ ਜਿਹੜੀ ਇਸ ਚੀਜ਼ ਹੈ, ਇਹੋ ਜਿਹੀ ਕੋਈ ਵੀ ਇੱਥੇ ਅੱਗ ਲੱਗਣ ਪਰਾਲੀ ਵਾਲੀ ਕੋਈ ਵੀ ਇੰਸੀਡੈਂਟ ਨਾ ਹੋਵੇ।